ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਿੱਠੇ ਸ਼ੱਕਰ ਵਾਲੇ ਚੌਲ ਬਣਾਵਾਂਗੇ, ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ਼ੱਕਰ ਵਾਲੇ ਮਿੱਠੇ ਚੌਲ ਬਣਾਉਣ ਲਈ ਆਪਾਂ ਇੱਕ ਕੌਲਾ ਚੌਲਾਂ ਦਾ ਲਿਆ ਹੈ, ਇੱਕ ਬਾਟੀ ਸ਼ੱਕਰ ਦੀ ਲਈ ਹੈ, ਸੌਂਫ ਲਈ ਹੈ ਅੱਧਾ ਚਮਚ, ਇੱਕ ਬਾਟੀ ਘਿਓ ਲਿਆ ਹੈ, ਡਰਾਈ ਫਰੂਟਸ ਲਏ ਹਨ ਅਤੇ ਖੋਪਾ ਲਿਆ ਹੈ। ਸ਼ੱਕਰ ਵਾਲੇ ਮਿੱਠੇ ਚੌਲ ਬਣਾਉਣ ਲਈ ਆਪਾਂ ਢਾਈ ਕੌਲੇ ਪਾਣੀ ਦੇ ਗਰਮ ਹੋਣ ਲਈ ਗੈਸ ਉੱਪਰ ਰੱਖਾਂਗੇ। ਇੱਕ ਕੌਲਾ ਚੌਲਾਂ ਦੇ ਵਿੱਚ ਢਾਈ ਕੌਲੇ ਪਾਣੀ ਦੇ ਪੈਂਦੇ ਹਨ ਅਤੇ ਉਸ ਤੋਂ ਬਾਅਦ ਆਪਾਂ ਇਸ ਵਿੱਚ ਸ਼ੱਕਰ ਪਾ ਦੇਵਾਂਗੇ। ਜੇਕਰ ਤੁਸੀਂ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤਾਂ ਤੁਸੀਂ ਸ਼ੱਕਰ ਵੱਧ ਵੀ ਪਾ ਸਕਦੇ ਹੋ। ਜਦੋਂ ਸ਼ੱਕਰ ਚੰਗੀ ਤਰ੍ਹਾਂ ਮੈਲਟ ਹੋ ਜਾਵੇ ਤਾਂ ਗੈਸ ਨੂੰ ਬੰਦ ਕਰ ਦੇਵਾਂਗੇ। ਹੁਣ ਆਪਾਂ ਇੱਕ ਕੜਾਹੀ ਵਿੱਚ ਇੱਕ ਕੌਲੀ ਘਿਓ ਦੀ ਲਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਜਦੋਂ ਘਿਓ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਆਪਾਂ ਇਸ ਵਿੱਚ ਅੱਧਾ ਚਮਚ ਸੌਂਫ ਪਾਵਾਂਗੇ, ਖੋਪਾ ਪਾਵਾਂਗੇ ਅਤੇ ਡਰਾਈ ਫਰੂਟਸ ਪਾਵਾਂਗੇ ਅਤੇ ਇੱਕ ਦੋ ਲੌਂਗ ਪਾਵਾਂਗੇ। ਇਸ ਤੋਂ ਬਾਅਦ ਆਪਾਂ ਇਸ ਨੂੰ ਇੱਕ ਦੋ ਮਿੰਟ ਤੱਕ ਭੁੰਨਾਂਗੇ। ਇੱਕ ਦੋ ਮਿੰਟ ਤੱਕ ਇਸ ਨੂੰ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਚੌਲ ਪਾਵਾਂਗੇ।
ਚੌਲ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਫਿਰ ਤੋਂ ਇੱਕ ਦੋ ਮਿੰਟ ਤੱਕ ਭੁੰਨਾਂਗੇ। ਇੱਕ ਦੋ ਮਿੰਟ ਤੱਕ ਚੌਲਾਂ ਨੂੰ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਸ਼ੱਕਰ ਵਾਲਾ ਪਾਣੀ ਪਾਵਾਂਗੇ। ਕੜਛੀ ਫੇਰਨ ਤੋਂ ਬਾਅਦ ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ। ਆਪਾਂ ਵਿੱਚ ਵਿੱਚ ਦੀ ਚੌਲਾਂ ਵਿੱਚ ਕੜਛੀ ਫੇਰਾਂਗੇ ਤਾਂ ਕਿ ਉਹ ਥੱਲੇ ਨਾ ਲੱਗਣ ਅਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਢੱਕ ਕੇ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਲਗਭਗ ਪੱਚੀ ਤੋਂ ਤੀਹ ਮਿੰਟਾਂ ਤੱਕ ਪਕਾਉਣ ਤੋਂ ਬਾਅਦ ਆਪਣੇ ਚੌਲ ਬਣ ਕੇ ਤਿਆਰ ਹੋ ਚੁੱਕੇ ਨੇ। ਇਸ ਲਈ ਆਪਾਂ ਹੁਣ ਗੈਸ ਨੂੰ ਬੰਦ ਕਰ ਦੇਵਾਂਗੇ ਅਤੇ ਚੌਲਾਂ ਨੂੰ ਸਰਵ ਕਰ ਲਵਾਂਗੇ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।